ਹੈਲੋ ਜੀ, ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਆ? ਅੱਜ ਆਪਾਂ ਆ ਗਏ ਆਪਦੇ ਫੇਰ ਨਵੇਂ ਵਲੌਗ ਨਾਲ। ਮੌਸਮ ਹੈਗਾ ਖਰਾਬ, ਆਪਾਂ ਕਰਾਂਗੇ ਧਮਾਲ, ਤੁਸੀਂ ਬਣੇ ਰਹੋ ਸਾਡੇ ਨਾਲ। ਅੰਦਰ ਸਾਰੇ ਆਪਦੇ ਆਪਦੇ ਕੰਮ ਤੇ ਰੁੱਝੇ ਹੋਏ ਆ। ਮੰਮਾ ਭਾਂਡੇ ਮਾਂਜੀ ਜਾਂਦੀ ਆ। ਭਾਂਡੇ ਤਾਂ ਮਾਂਜ ਲਏ ਆ, ਪਾਣੀ ਸਾਰਾ ਇੰਜ ਹੀ ਸਵਿਮਿੰਗ ਪੂਲ ਅੰਸ਼ ਦੇ ਤੈਰਨ ਲਈ ਬਣਾਤਾ ਸੀ ਤੇ ਨਵਾਂ ਸਵਿਮਿੰਗ ਪੂਲ ਤਿਆਰ ਕਰਤਾ।
ਜਿਹੜਾ ਕੰਮ
ਇੱਧਰ ਕੀ ਤਿਆਰ ਹੋਈ ਜਾਂਦਾ? ਇੱਧਰ ਤਿਆਰ ਨਹੀਂ ਮਤਲਬ।
ਭਾਂਡੇ ਵਿਹਲੇ ਕਰੀ ਜਾਨੀ ਆ, ਦਾਲ ਕੱਢੀ ਜਾਨੀ ਆ, ਭਾਂਡੇ ਮਾਂਜ ਲਏ ਆ, ਪੋਚਾ ਲਾਉਣਾ ਹੈ, ਝਾੜੂ ਲਾਉਣਾ ਹੈ, ਕਿੰਨੇ ਕੰਮ ਆ, ਦੱਸੋ ਮੈਂ ਕੀ ਕਰਾਂ?
ਤੇ ਆ ਸਾਫ਼ ਕਾ ਹੋਈ ਜਾਂਦਾ?
ਕਰਨਾ ਬਸ ਕੰਮ ਆ, ਕੰਮ ਆ, ਕਰਨੇ ਆ, ਕਰਨੇ ਆ, ਕੀ ਕਰੀਏ ਕੀ ਕਰੀਏ?
ਤੇ ਪਾਪਾ ਹੋਇਆ ਪਿਆ ਸੁੱਤਾ, ਵੇਖੋ। ਪਾਪਾ ਉੱਠ ਜਾ।
ਕੋਈ ਕੰਮ ਨਹੀਂ ਬਸ।
ਸਹੀ ਗੱਲ ਆ। ਕਿੰਨੇ ਵੱਜ ਗਏ? 11:30 ਹੋਣ ਵਾਲੇ ਆ। ਅਸੀਂ ਰੋਟੀ ਰੋਟੀ ਖਾ ਲਈ ਆ, ਇਹ ਸਵੇਰ ਦੇ ਸੁੱਤੇ ਹੀ ਪਏ ਆ। ਉੱਠ।
ਯਾਰ ਕੀ ਹੈ ਯਾਰ?
ਪਾਪਾ ਵੀ ਆਪਦੇ ਕੰਮ ਤੇ ਰੁੱਝਿਆ ਪਿਆ। ਉੱਠ ਜਾ।
ਇਹ ਵੀ ਇੱਕ ਵੱਡਾ ਕੰਮ ਆ।
ਸੋਣਾ ਵੀ ਇੱਕ ਟੈਕਨੀਕ ਆ। ਤੇ ਹਾਂ, ਇਹ ਵੀ ਕਿਸੇ ਕਿਸੇ ਨੂੰ ਹੁੰਦੀ ਆ।
ਇਹ ਵੀ ਕਿਸੇ ਕਿਸੇ ਨੂੰ ਹੁੰਦਾ।
ਤੇ ਦਾਦੀ ਕੀ ਕਰਦੀ ਆ?
ਦਾਦੀ ਗੋਇਆ ਕੂੜਾ।
ਦਾਦੀ ਵੀ ਆਪਦੇ ਕੰਮ ਤੇ ਰੁੱਝੀ ਹੋਈ ਆ।
ਦਾਦੀ
ਮਤਲਬ ਬਸ ਸਾਰੇ ਕੰਮ ਹੀ ਕਰੀ ਜਾਂਦੇ ਆ, ਕੋਈ ਵਿਹਲਾ ਨਹੀਂ ਬੈਠਾ।
ਤੂੰ ਵੇਲਾ।
ਮੈਂ ਵੀ ਵਲੌਗ ਬਣਾਈ ਜਾਂਦਾ। ਵਲੌਗ
ਵੇਲਾ ਮੇਰਾ ਪੋਤਰਾ ਬੋਲ, ਮੇਰੇ ਪੁੱਤ ਹੈ ਤੇ ਅਸੀਂ ਕੰਮ ਕਰਦੇ।
ਵਲੌਗ ਵੀ ਬਣਾਉਣਾ ਕਿਸੇ ਕਿਸੇ ਨੂੰ ਹੀ ਆਉਂਦਾ। ਹੋਰ ਉਹ ਮੇਰੇ ਚ ਪਾਤਾ ਰੱਬ ਨੇ।
ਇਹ ਫੜਾ, ਮੈਂ ਅੱਗੇ ਮੋਬਾਈਲ ਜਿਹਾ ਫੇਰੀ ਜਾਨੀ ਆ। ਜੇ ਮੈਂ ਗਾਵਾਂ ਚੋ ਸਕਦੀ ਤਾਂ ਮੋਬਾਈਲ ਨਹੀਂ ਮੈਂ ਫੇਰ ਸਕਦੀ?
ਏ ਯਾਰ, ਇਹ ਤਾਂ ਬੇਇੱਜ਼ਤੀ ਕਰੀ ਜਾਂਦੇ ਆ, ਇੱਥੋਂ ਜਾਣਾ ਹੀ ਪੈਣਾ।
ਇਹਦੇ ਸ਼ਰੇਆਮ ਬੇਇੱਜ਼ਤੀ ਆ।
ਸਹੀ ਗੱਲ ਆ, ਅਸੀਂ ਵਿਖਾਉਣਾ ਸੀ ਕੀ ਕਰੀ ਜਾਂਦੇ ਆ, ਬੇਇੱਜ਼ਤੀ ਕਰਾ ਕੇ ਭੇਜੀ ਜਾਂਦੇ ਆ।
ਜੇ ਬੇਇੱਜ਼ਤੀ ਜਦੋਂ ਵਿਹਲੇ ਨੇ ਕੋਈ ਕੰਮ ਹੀ ਨਹੀਂ ਕਾਰ ਨਹੀਂ।
ਤੇ ਤੁਸੀਂ ਬੜਾ ਕੰਮ ਕਰਦੇ ਹੋ, ਪੋਚਾ ਲਾਉਣਾ, ਝਾੜੂ ਲਾਉਣਾ ਕੀ ਕੰਮ ਆ?
ਅੱਛਾ ਤੇ ਤੂੰ ਲਾ ਲੈ।
ਤੇ ਸਾਡਾ ਮੈਂ ਵੀ ਕਰੀ ਜਾਂਦਾ, ਤੂੰ ਵਲੌਗ ਬਣਾ ਕੇ ਵਿਖਾ ਦੇ।
ਤੇ ਮਤਲਬ ਇਹ ਤਾਂ ਕਿ ਮੈਂ ਉੱਤੇ ਜਦੋਂ ਕਹਿੰਦੀ ਕੈਮਰਾ ਫੜਨਾ ਫੜ ਲੂੰਗੀ।
ਬੋਲਣਾ ਵੀ ਹੁੰਦਾ, ਉਹ ਵੀ ਕਿਸੇ ਨੂੰ ਕਿਸੇ ਨੂੰ ਹੀ ਆਉਂਦਾ।
ਬੋਲਣਾ ਤੇ ਹੁਣ ਮੈਂ ਬੋਲੀ ਜਾਂਦੀ ਆ।
ਉਹ ਪਾਪਾ ਉੱਠਿਆ। ਬੂਹਾ ਬੰਦ ਕਰੋ, ਪਾਪਾ ਕਹਿੰਦਾ, ਆਵਾਜ਼ ਆਈ ਜਾਂਦੀ ਆ।
ਉਹ ਬੂਹਾ ਬੰਦ ਕਰ ਦੇ, ਸੌ ਲੈਣ ਦੇ।
ਸੋਣਾ ਸੁਣਾ ਨੀਗਾ, ਉੱਠੋ।
ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਹੈ ਜੀ? ਤੇ ਸਵੇਰ ਦੇ ਵੱਜ ਗਿਆ ਜੀ 6, ਹੁਣ ਆਪਾਂ ਉੱਠ ਪਏ ਹੈ।
11:30।
ਸਵੇਰ ਦੇ ਵੱਜ ਗਿਆ ਜੀ 6:30।
11:30।
11:30। ਲਿਆਓ ਚਾਹ ਪਾਣੀ। ਉੱਠ ਗਏ।
ਰੋਟੀ ਪੱਕੀ ਖਾਣੀ ਤੇ ਖਾ, ਨਹੀਂ ਤਾਂ ਸੌਂ।
ਸ਼ਟ ਅਪ। ਰੋਟੀ ਸੁਬਹ ਸੁਬਹ ਕਿਹੜਾ ਖਾ ਲਓ? ਇਹ ਦੇਖ ਲਓ, ਲੈ ਹਜੇ ਉੱਠਿਆ ਨਹੀਂ, ਕਹਿੰਦੇ ਰੋਟੀ ਖਾ ਲਓ। ਕੋਈ ਚਾਹ ਨਹੀਂ, ਪਾਣੀ ਨਹੀਂ।
ਤੇ ਅਸੀਂ ਤਾਂ ਖਾ ਲਈ।
ਤੁਸੀਂ ਖਾ ਲਈ ਤੇ ਖਾ ਲਈ, ਮੈਨੂੰ ਤਾਂ ਦੇ।
ਗਾਇਸ ਪਾਓ ਚਾਰ ਪੰਜ ਲਾਣ ਤਾਂ
ਹਾਂ,
ਬਸ ਆ ਇੱਕ ਹੀ ਕੰਮ ਆ ਸਾਡੇ ਕੋਲ।
ਇੱਥੇ ਰੱਖ, ਇਹ ਇੱਥੋਂ ਇੱਥੇ, ਇੱਥੋਂ ਇੱਥੇ, ਦੋ ਗਈਆਂ।
vansh, ਤੂੰ ਨਾ ਪੰਗੇ ਲਿਆ ਕਰ ਆਪਦੇ ਪਾਪੇ ਨਾਲ, ਨਾ ਲਿਆ ਕਰ।
ਇਹਦਾ ਦਿਮਾਗ ਹਜੇ ਇਹਦਾ ਦਿਮਾਗ ਮੋਟਾ, ਮੈਂ ਕਹਿੰਦਾ ਇਹਦਾ ਦਿਮਾਗ ਤੇਜ਼ ਹੋ ਜੇ ਹੋ ਜੇ, ਪਰ ਮੈਨੂੰ ਲੱਗਦਾ ਵੀ ਇਹਦਾ ਦਿਮਾਗ ਤੇਜ਼ ਨਹੀਂ ਹੋਣਾਗਾ, ਬਾਹਲੀ ਮੋਟੀ ਮੱਤ ਹੈ ਇਹਦਾ।
ਇਹਨਾਂ ਨੂੰ ਨਹੀਂ ਨਾ ਪਤਾ।
ਰੋਟੀ ਖਾ ਰੋਟੀ, ਭੁੱਖ ਮੰਮੀ, ਭੁੱਖ ਮੰਮੀ, ਬਸ ਹੋਰ ਇਹਨਾਂ ਨੂੰ ਕੁਛ ਨਹੀਂ।
ਇਹਨਾਂ ਨੂੰ ਪਤਾ ਹੀ ਨਹੀਂ ਇਹਨੂੰ ਇਸ ਗੇਮ ਨੂੰ ਕਹਿੰਦੇ ਕੀ ਹੋਣੇ।
ਕੀ?
ਇੱਕ ਮਿੰਟ, ਤੈਨੂੰ ਖੇਡਣੀ ਆਉਂਦੀ?
ਮੈਨੂੰ ਨਹੀਂ ਖੇਡਣੀ ਆਉਂਦੀ, ਮੈਂ ਤਾਂ ਕਹਿੰਦੀ ਆ ਨਾ ਨਹੀਂ ਆਉਂਦੀ। ਇਹਨੂੰ ਕੀ ਕਹਿੰਦੇ ਆ?
ਬਾਨਾ ਟਾਣੀ।
12 ਟਾਣੀ।
ਤੁਸੀਂ ਕਿਉਂ ਦੱਸਿਆ? ਇਹਨੂੰ ਚੇਤਾ ਭੁੱਲ ਜਾਣਾ।
ਹੋਰ ਇਹਦਾ ਮੈਂ ਹਿਸਾਬ ਲਾਇਆ ਵੀ।
ਚਲੋ।
ਚੱਲ, ਮੈਂ ਤਾਂ ਵਾਧੂ, ਅਸੀਂ ਤਾਂ ਕੰਮ ਹੀ ਇਹੀ ਸੀ ਵਿਹਲਿਆਂ ਦਾ, ਹੋਰ ਅਸੀਂ ਕਰ।
ਤੁਸੀਂ ਖੇਡੀ ਵਾਧੂ? ਮੈਂ ਤਾਂ ਨਹੀਂ, ਮੈਂ ਤਾਂ ਗੀਟੇ ਖੇਡੇ।
ਗੀਟੇ ਤੋਂ ਗੀਟੀਆਂ ਕੱਸ ਜਾਂਦੀਆਂ ਨੇ, ਹੱਥ ਕਾ ਥੱਲੇ ਥਾਂ ਕੱਸ ਜਾਂਦਾ।
ਆ
ਹਾਏ ਹਾਏ ਗੀ ਐ
ਚੱਲ,
ਜਿਵੇਂ ਆ ਮੰਮੀ ਦੀਆਂ ਸਲਾਈਆਂ ਘਸ ਜਾਂਦੀਆਂ, ਸਾਰਾ ਦਿਨ ਚਲਾਉਂਦੀ ਰਹਿੰਦੀ।
ਜਿਵੇਂ
ਇਹ ਕੱਲ ਤੇ ਕਹਿੰਦੇ ਮੈਨੂੰ ਚੱਕਰ ਆਉਂਦੇ ਆ।
ਕੱਲ ਅਜੇ ਦਵਾਈ ਲੈ ਕੇ ਆਈ ਜੇ, ਵੇਖ ਲਓ।
ਕੌਣ ਤੂੰ
ਕੱਲ ਤੇ ਕਹਿੰਦੇ ਮੈਨੂੰ ਚੱਕਰ ਆਉਂਦੇ ਅੱਜ ਜੀ ਨਹੀਂ
ਜੀ ਨਹੀਂ ਲੱਗਦਾ ਫਿਰ ਮੇਰੇ।
ਜੀਨਸ ਅਜੇ ਤਾਂ ਅਸੀਂ ਨਵੀਂ ਉੱਨ ਲੈਣ ਜਾਣੀ ਸੀ।
ਚਲੋ।
ਹਾਂ, ਬੋਰੀ ਭਰ ਕੇ ਲਿਆਵਾਂਗੇ।
ਆਹ
ਕੱਲ ਤੇ ਕਹਿੰਦੀ ਮੇਰਾ ਜੀ ਨਹੀਂ ਲੈ। ਇੱਧਰ ਵੇਖ, ਇੱਧਰ ਕਰਤੂਤ ਆਪਦੇ ਮੁੰਡੇ ਦੀ ਇੱਧਰ ਫਿਰ।
ਨਹੀਂ।
ਇੱਕ ਮਿੰਟ ਹੁਣ ਬਸ ਬਸ, ਚੁੱਪ ਚੁੱਪ।
ਆ ਯਾਰ,
ਇਹ
ਇੱਥੋਂ ਇੱਥੇ, ਇੱਥੋਂ ਇੱਥੇ, ਲੈ ਆ ਲੈ।
ਆ ਯਾਰ, ਇੱਕ ਆ ਗਈ, ਇੱਕ ਆ।
ਗੁੜਤੀ ਦਾਦੀ ਦੀ ਆ ਤੇ ਦਿਮਾਗ ਖਣੀ ਕੀ ਦਾ ਗਿਆ ਤੇਰਾ, ਦਿਮਾਗ ਹੀ ਦਾ ਗਿਆ ਤੇਰਾ।
ਆ ਚੱਕ। ਦਾਦੀ ਦੀ ਗੁੜਤੀ ਪਤਾ ਨਹੀਂ ਏਡੇ ਚ ਚਾਰ ਲੈ ਆ ਰਹਿ ਗਈ। ਦੱਸ ਦੋ।
ਤੇ ਹੁਣ ਇਹਦਾ ਕੀ ਕਰਾਂ?
ਹੁਣ ਮੈਨੂੰ ਕੀ ਪਤਾ ਕੀ ਕਰਨਾ। ਜਾਂ ਤੂੰ ਗਾਂ ਦੇ ਸਿੰਗ ਨੂੰ ਹੱਥ ਲਾ ਦੇ, ਮੰਨ ਜੂ।
ਆਈ ਨਹੀਂ ਲਾਉਣਾ ਕਿਸੇ ਨੂੰ ਹੱਥ ਬਸ।
ਗਾਂ ਦੀ ਸਿੰਗ ਨੂੰ ਹੱਥ ਲਾ ਜੇ, ਮੈਂ ਮੰਨ ਜੂੰਗਾ।
ਨਹੀਂ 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 ਲਾਉਣਾ।
ਨਹੀਂ, ਆ ਜਾ।
ਨਹੀਂ ਨਹੀਂ।
ਮਾਰ ਕਟਕ ਸੇ ਸ਼ੂਗਰ ਮੁਲੇ।
ਨਹੀਂ ਨਹੀਂ, ਤੂੰ ਮੈਂ vansh, ਮੈਂ ਮੰਨ ਜੂਗਾ। ਲੈ ਚੈਲੰਜ।
ਮੈਂ ਤੈਨੂੰ ਸਾਈਕਲ ਲਿਆ ਦੂੰ,
ਉਹ ਤੇਰੀ ਨੂੰ ਸੀ।
ਕਰਜ਼ਾ ਹੀ ਚੜ ਜੇ ਵੇ ਰੋਲਿਆ।
ਲੈ ਚੱਕ।
ਚੱਲ ਸਿੰਗਾਂ ਨੂੰ
ਜਾ ਵੰਸ਼, ਲਾ ਕੇ ਆ।
ਤੂੰ ਗਾਂ ਦੋਵਾਂ ਸਿੰਗਾਂ ਨੂੰ ਹੱਥ ਲਾ ਦੇ।
ਹੱਥ ਲਾ ਦੋਵਾਂ ਨੂੰ
ਦਾਦੀ
ਲਾ ਕੇ ਆ
ਨਹੀਂ ਨਹੀਂ ਨਹੀਂ, ਦਾਦੀ ਕਹਿੰਦੀ ਸਾਈਕਲ। ਗੁਰੂਆ ਓਏ, ਕੀ ਸੋਚਦਾ ਗੁਰੂਆ?
ਸਾਈਕਲ ਨਾਲ ਦੀ ਨਾਲ ਕੁਝ ਮੇਰੀ ਜਾਨ ਵੇਖ ਜੇ ਮੈਂ ਤੈਨੂੰ ਸਾਈਕਲ ਅੱਜ ਹੀ ਲਿਆ ਦੂੰ।
ਸਾਈਕਲ ਆ ਜਾਣਾ ਓਏ, ਸਿੰਗਾਂ ਨੂੰ ਹੱਥ ਲਾਉਣਾ ਈ।
ਅੱਜ ਹੀ। ਕਿਹੜੀ ਦੁਕਾਨ?
ਉਹ ਗਾਂ ਨੂੰ ਉੱਧਰ ਜਾ ਕੇ ਬੰਨ ਦੂੰਗਾ।
ਨਹੀਂ, ਇਹ ਗਾਂ ਦਾ ਵਿਚਾਰੀ ਆ।
ਨਾ ਨਾ, ਉਹ ਸਿੰਗਾਂ ਨੂੰ ਹੱਥ ਲਾਉਣਾ ਸਾਈਕਲ।
ਨਹੀਂ, ਜਾਂ ਤੂੰ ਕਾਲੀ ਗਾਂ ਖੋਲ ਕੇ ਤੇ ਅੰਦਰ ਬੰਨ ਦੇ, ਤਾਂ ਵੀ ਤੈਨੂੰ ਸਾਈਕਲ ਅੱਜ ਲੈ ਆਇਆ ਲੈ।
ਲੈ ਚੱਕ।
ਬਸ
ਜਾਂ ਤਾਂ ਕਾਲੀ ਗਾਂ ਬੰਨ ਕੇ ਬੰਨ ਦੇ ਅੰਦਰ ਤੇ ਜਾਂ ਤੂੰ ਚਿੱਟੀ
ਉਹਦਾ ਜੀ ਕਰਨਾ ਤੇ ਮੈਂ ਲਾ ਦਾਂ, ਉਹਦਾ ਜੀ ਕਰਨਾ ਮੈਂ ਲਾ ਦਾਂ ਤਾਂ ਉਹਦਾ ਸਿੰਗਲ ਨੂੰ।
ਨਹੀਂ, ਮੈਂ ਜ਼ਿੰਮੇਵਾਰ ਆ, ਮੈਂ ਜ਼ਿੰਮੇਵਾਰ ਆ।
ਹਾਂ,
ਸਾਈਕਲ ਪੱਕਾ ਲੈ।
ਇੱਕ ਨੂੰ।
ਨਹੀਂ
ਕਿਹੜੀ ਨੂੰ? ਚੱਲ ਇੱਕ ਨੂੰ, ਜਿਹੜੀ ਮਰਜ਼ੀ ਨੂੰ।
ਨਹੀਂ, ਇਸ ਨੂੰ ਨਹੀਂ, ਇਹ ਜਿਹੜੀ ਵਿਚਾਰੀ ਨੂੰ, ਇਹਨੂੰ ਨਹੀਂ, ਕਰਮ ਵਾਲੀ ਨੂੰ ਉਹਨਾਂ ਨਾ ਉਹ
ਜਾਂ ਤਾਂ ਕਾਲੀ ਗਾਂ ਖੋਲ ਕੇ ਅੰਦਰ ਬੰਨ ਦੇ
ਤੇ ਜਾਂ ਸਿੰਗਾਂ ਨੂੰ ਹੱਥ ਲਾ ਦੇ ਦੂਜੀ ਨੂੰ।
ਤੇ ਇੱਕ
ਇੱਕ ਸੈਕਿੰਡ ਨੂੰ।
ਨਾ ਦੋ
ਇੱਕ ਨੂੰ ਨਹੀਂ, ਦੋਵਾਂ ਨੂੰ।
ਇੱਕ ਨੂੰ ਨਾ ਲੋਰ ਪਾਇਆ।
ਐ ਵਧੀਆ ਨਹੀਂ ਨਾ, ਸਿੰਗਾਂ ਨੂੰ ਹੱਥ ਪਾ ਕੇ ਫੋਟੋ ਖਿਚਾਉਣੀ।
ਆ
ਮੈਂ ਤਾਂ ਤੂੰ ਟੰਗਿਆ ਵਾ।
ਨਹੀਂ ਨਹੀਂ, ਫੋਟੋ ਨਹੀਂ ਖਿਚਾਉਣੀ। ਚੱਲ
ਨਹੀਂ ਨਹੀਂ, ਟੰਗੇ ਦੀ ਫੋਟੋ ਖਿੱਚੀ।
ਤੂੰ ਐ ਸਿੰਗਾਂ ਨੂੰ ਹੱਥ ਲਾਉਣਾ ਐ ਕਰਕੇ। ਨਹੀਂ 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 ਨਹੀਂ, ਇੱਧਰ ਵੇਖ, ਇੱਧਰ ਵੇਖ, ਇੱਧਰ ਵੇਖ, ਇੱਧਰ ਆ ਵੇਖ, ਇੱਧਰ ਵੇਖ, ਆ ਵੇਖ, ਐ ਕਰਕੇ ਐ ਸਿੰਗਾਂ ਨੂੰ ਹੱਥ ਲਾਉਣਾ। ਲੈ ਜੇ ਮੈਂ ਲਾਇਆ, ਲੈ ਆ ਲੈ।
ਨਹੀਂ, ਦੋਵੇਂ ਹੱਥ ਪਏ।
ਨਹੀਂ ਤੇ ਮੇਰੇ ਹੱਥ 'ਚ ਮੋਬਾਈਲ ਆਣਾ। ਇੱਧਰ ਵੇਖ, ਐ
ਐ ਦੋਵੇਂ
ਇੱਕ ਨੂੰ ਲਾਉਣਾ ਬਈ ਇਹ।
ਦੋਨਾਂ ਨੂੰ, ਦੋਨਾਂ ਨੂੰ। ਇੱਧਰ ਲੈ, ਮੈਂ ਲਾ ਕੇ ਵਿਖਾਵਾਂ। ਇੱਧਰ ਆ ਲੈ,
ਤੇਰਾ ਬਣਾਊਗਾ ਵੀਡੀਓ ਤੇ ਮੈਂ
ਆ ਲੈ, ਚੱਕ।
ਨਹੀਂ, ਇੱਕ ਨੂੰ ਲਾ ਕੇ ਫਿਰ ਦੂਜੇ ਨੂੰ ਹੱਥ ਬਾਅਦ ਚੋਂ।
ਨਾ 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 ਨਾ, ਦੋਨਾਂ ਨੂੰ ਲਗਾਤਾਰ ਲਾਉਣਾ ਹੈ। ਦੋ ਸਾਈਕਲ ਨੂੰ ਲਾ। ਇਹ ਨਹੀਂ, ਐ ਨਹੀਂ, ਐ ਨਹੀਂ, ਸਾਈਕਲ ਸਾਈਕਲ
ਇੱਕ ਨੂੰ ਲੱਗ ਗਿਆ, ਲੱਗ ਗਿਆ,
ਐ ਨਹੀਂ। ਨਹੀਂ ਨਹੀਂ, ਉਹ ਫੜਨੇ ਆ, ਫੜਨੇ ਆ ਯਾਰ, ਫੜਨੇ ਆ।
ਲੱਗ ਗਿਆ ਬਈ ਹੁਣ।
ਐ ਨਹੀਂ, ਐ ਨਹੀਂ, ਫੜਨੇ ਆ, ਫੜਨੇ ਆ, ਫੜਨੇ ਆ,
ਉਹ ਐ ਕਰਦੀ ਆ
ਫੜਨੇ ਆ। ਨਹੀਂ, ਐ ਐ ਐ ਨਹੀਂ ਪੁੱਤ, ਐ ਤਾਂ ਮਾਰੂਗੀ ਤੈਨੂੰ। ਆਰਾਮ ਨਾਲ ਫੜ ਲਾ, ਫੜ ਲਾ, ਫੜ ਲਾ,
ਉਹਨੇ ਮਾਰਨਾ ਤੁਹਾਡਾ।
ਫੜ ਲਾ, ਫੜ ਲਾ ਹੱਥ। ਫਿਰ ਕਿਉਂ ਨਾ ਤੈਨੂੰ ਕੁਛ ਨਹੀਂ ਕਹਿੰਦੀ।
ਤੇ ਉਹ
ਕੀ ਹੋਈ? ਸੱਟ ਹੀ ਲੱਗ ਜੂ, ਖੂਨ ਹੀ ਨਿਕਲੂ, ਖੂਨ ਹੀ ਆ, ਫਿਰ ਕੀ ਆ, ਫਿਰ ਕੀ ਆ
ਏ ਲਾ ਤਾ ਵੀਡੀਓ ਚ ਵੀ ਰਿਕਾਰਡ ਹੋ ਗਿਆ।
ਬਈ? ਐ ਨਹੀਂ, ਇਧਰ ਐ ਕਰਕੇ, ਐ ਐ ਐ ਐ, ਜਿਵੇਂ ਮੈਂ ਫੜਿਆ, ਲੈ ਆਵੇ, ਐ ਐ ਐ ਫੜ।
ਹਾਂ, ਹੁਣ ਪੈਂਦੀ ਨਹੀਂ ਪਈਗੀ।
ਤੇ ਫਿਰ ਕੀ ਹੋ ਗਿਆ? ਐ ਘੁੱਟ ਕੇ ਹੱਥ 'ਚ ਫੜ ਲਾ ਦੋਨੇ ਸਿੰਗ, ਦੋਨੇ ਸਿੰਗ ਹੱਥ 'ਚ ਫੜ ਲਾ। ਤੂੰ ਤਾਂ ਪੋਲੇ ਜੇ। ਨਹੀਂ ਨਹੀਂ ਨਹੀਂ,
ਉਹ ਮੂੰਹ ਉਧਰ ਨੂੰ ਲੈ ਗਈ।
ਚੱਲ ਹੋ ਜਾ ਨੇੜੇ, ਹੋ ਜਾ ਨੇੜੇ।
ਆ ਜਾ, ਆ ਜਾ।
ਇੱਧਰ ਵੇਖ, ਇੱਧਰ ਵੇਖ, ਇੱਧਰ ਵੇਖ, ਇੱਧਰ ਵੇਖ, ਲੈ ਲੈ, ਆ ਲੈ, ਆ ਲੈ, ਆ ਲੈ, ਆ ਲੈ, ਲੈ ਆ ਮੈਂ ਲਾਉਂਦਾ ਐ ਕਰਕੇ। ਇੱਧਰ ਆ, ਚੱਕ ਲੈ, ਆ ਲੈ, ਆ ਲੈ, ਆ ਲੈ, ਆ ਦੋਵੇਂ ਜਿਵੇਂ ਮਰਜ਼ੀ ਲਾਈ ਜਾ।
ਮੈਂ ਲਾਤਾ
ਲੈ ਨਹੀਂ, ਇੱਧਰ ਵੇਖ, ਆ ਲੈ, ਆ ਚੱਕ, ਆ ਚੱਕ, ਲੈ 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 ਲੈ, ਦੱਸ।
ਤੇ ਉਹਨਾਂ ਨੇ ਐਂ ਹੀ ਕਰ ਦੇਣਾ ਉਹਨੇ।
ਚੱਲ ਮੈਨੂੰ ਨਹੀਂ ਕਰਦੀ, ਛੇਤੀ ਕਰ।
ਉਹ ਵੇਖੋ, ਤੁਹਾਨੂੰ ਨਹੀਂ ਪੈਂਦੀ, ਮੈਨੂੰ ਪੈਂਦੀ ਆ।
ਓਏ ਓਏ, ਤੇ ਤੂੰ ਡਰਾਉਣਾ ਇਹਨੂੰ, ਤੂੰ ਡਰਾਉਣਾ ਹੈ।
ਬਸ ਆ 5 ਮਿੰਟ ਹੀ ਦਿੱਤੇ ਸੀ, ਆ ਜੋੜ।
ਮੈਂ ਲਾਤਾ।
ਨਹੀਂ, ਉਵੇਂ ਨਹੀਂ, ਉਵੇਂ ਨਹੀਂ, ਉਵੇਂ ਨਹੀਂ।
ਟਾ।
ਨੇੜੇ ਹੋ ਜਾ, ਹੋ ਜਾ, ਹੋ ਜਾ, ਕੁਛ ਨਹੀਂ ਕਹਿੰਦੀ। ਚੱਲ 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 ਪੁੱਤ।
ਓਏ ਐਂ ਕਰ ਦੇਣਾ।
ਨਹੀਂ ਨਹੀਂ ਨਹੀਂ, ਤੂੰ ਐ ਹੁਣ ਇੱਧਰ ਐ ਕਰੇਂਗਾ ਤਾਂ ਡਰੂਗੀ। ਲੈ ਮੈਨੂੰ ਕੁਛ ਨਹੀਂ ਕਹਿੰਦੀ, ਲੈ ਦੱਸ, ਲੈ ਤੈਨੂੰ ਕਿਉਂ ਕਹਿੰਦੀ ਹੈ? ਲੈ ਮੈਨੂੰ ਕੁਛ ਨਹੀਂ ਕਹਿੰਦੀ। ਫੜ ਲੈ, ਫੜ ਲੈ, ਹੱਥ 'ਚ ਘੁੱਟ ਕੇ ਫੜ ਲੈ, ਕੁਛ ਨਹੀਂ ਦਾ।
ਇੱਕ ਫੜੂੰਗਾ ਕੱਟ ਕੇ।
ਪਹਿਲਾਂ ਇੱਕ ਫੜ, ਕੁਛ ਨਹੀਂ ਹੁੰਦਾ, ਵੇਖੀ ਜਾਊਗੀ। ਫੜ ਲਾ, ਫੜ ਲੈ ਹੱਥ, ਫੜ ਲੈ, ਫੜ ਲੈ।
ਆਏ ਯਾਰ, ਉਹ ਪੈਣ ਲੱਗ ਗਿਆ। ਮੈਂ ਫੜ ਲਿਆ ਜਦੋਂ।
ਟਾਈਮ ਲੰਘ ਗਿਆ। ਨਹੀਂ
ਨਹੀਂ, ਤੂੰ ਫੜਦਾ ਨਹੀਂ, ਫਿਰ ਕੀ ਹੋ ਜਾਊਗਾ?
ਨਹੀਂ, ਹੁਣ ਬਸ ਬਸ।
ਨਹੀਂ ਨਹੀਂ,
ਇੰਨੇ ਸਾਨੂੰ
ਵੇਖੋ
ਸਾਰੀ ਦਿਹਾੜੀ ਨਹੀਂ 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 ਨਹੀਂ।
ਨਹੀਂ ਬਈ, ਇਹ ਨਹੀਂ।
ਵੀਡੀਓ ਚ ਰਿਕਾਰਡ ਹੋ ਗਿਆ, ਹੋ ਗਿਆ, ਹੋ ਗਿਆ।
ਨਹੀਂ ਨਹੀਂ
ਤੈਨੂੰ ਮੈਂ ਕੀ ਕਿਹਾ ਸੀ, ਦਾਦੀ ਮੁੱਕਰ ਜਾਣਾ, ਮੁੱਕਰ ਗਈ।
ਨਹੀਂ, ਉਹ ਤਾਂ ਐ ਐ ਪੋਲਾ ਪੋਲਾ ਕਰਦਾ, ਐਦਾਂ ਨਹੀਂ,
ਹਾਂ, ਐ ਐ ਨਹੀਂ
ਤੇ ਲੱਗ ਗਿਆ। ਐ ਚ ਫੜੇ ਦੋਵੇਂ।
ਐ ਨਹੀਂ ਬਈ।
ਇਹਨਾਂ ਦੇ ਪਿੱਛੇ ਲਾ ਕੇ ਕਿਤੇ ਨਹਿਰ 'ਚ ਛਾਲ ਨਾ ਮਾਰਦੀ।
ਉਹ ਤੇਰੀ ਲੈ, ਤੇ ਤੇਰੇ ਪਿਓ ਨੇ ਦਾਦੇ ਤੇਰੇ ਨੇ ਤਾਂ ਖੂਹ ਮਾਰਤੀ ਸੀ ਯਾਰ।
ਹਾਂ, ਐਦਾਂ ਨਹੀਂ vansh ਯਾਰ, ਇਹ ਕੀ ਕੰਮ ਆ ਯਾਰ, ਕੁਛ ਵੀ ਨਹੀਂ।
ਇਹ ਕੀ ਆ?
ਤੇ ਮਾਲਾ ਇਹ ਤਾਂ ਹੈ ਵਿੱਚ ਹੋਇਆ।
ਨਹੀਂ ਪੁੱਤ, ਉਵੇਂ ਨਹੀਂ ਤੂੰ
ਮੁੰਡਾ ਮੇਰਾ ਰੋਣ ਵਾਲਾ ਕਰਤਾ ਤੇ ਤਾੜਾ ਦੇ।
ਨਹੀਂ ਤੇ ਰੋਣ।
ਲੈ ਹਾਏ ਹਾਏ,
ਇਹ ਕੀ ਗੱਲ ਹੋਈ?
ਦਿਮਾਗ ਹੀ ਲਿਆ ਤੁਹਾਡਾ ਜਦੋਂ ਦੱਸ ਮੈਂ
ਨਹੀਂ ਨਹੀਂ,
ਵਾਹ ਵਾਹ ਭਾਈ ਵਾਹ, ਵਾਹ ਭਾਈ ਵਾਹ।
ਕੋਈ ਲੜਵਾ।
ਅੱਜ ਨਾ ਪਲਕੇ ਕੱਪੜੇ ਤੋਂ ਪਰਸੋਂ ਨੂੰ।
ਇਹ ਤਾਂ ਇਹ ਢੇਰ ਦਾ ਗਾਵਾਂ ਬਣਾ ਲੇਗਾ।
ਜਾ ਪਰਾਂ। ਹਾਂ ਨਾ ਮੇਰਾ ਪੁੱਤ
ਨਹੀਂ ਨਹੀਂ, ਆਹ ਵੇਖ ਲਓ ਕਹਿੰਦੇ।
ਝੂਠ ਮਾਰਦੇ ਦੋਵੇਂ।
ਨਹੀਂ ਸਾਈਕਲ। ਝੂਠ ਬੋਲਦੇ, ਹਾਂ ਝੂਠ ਬੋਲਦੇ।
ਤੈਨੂੰ ਹਿਸਾਬ ਹੈ ਨਾ ਖੋਤੀਆਂ ਜੋਗਾ ਨਾ ਟੋਕਦਾ ਜੋਗਾ।
ਮੈਂ ਲਾ ਗਿਆ
ਨਹੀਂ ਨਹੀਂ, ਐ ਨਹੀਂ, ਨਹੀਂ
ਨਹੀਂ ਤੇ ਦੋਵੇਂ ਮੁੱਕਰੇ ਕਿਉਂ? ਇਹਨਾਂ ਦੇ ਪਿੱਛੇ ਲਾ ਦੇ, ਇਹ ਨਹੀਂ ਲੈ ਕੇ ਦਿੰਦੇ ਕੁਛ ਵੀ।
ਨਹੀਂ ਨਹੀਂ, ਓਦਾਂ ਨਹੀਂ ਗਈ, ਹੱਥ ਲਾਉਣਾ ਉਹਨਾਂ ਨੂੰ, ਫੜਨਾ ਸਿੰਗ ਨੂੰ।
ਹਾਂ, ਜਿੰਨਾ
ਇਹ ਨਹੀਂ ਨਹੀਂ, ਇਹ ਪਤਾ ਕਿਵੇਂ ਕਰੀ ਐ ਉਹਨੂੰ, ਜਿਵੇਂ ਚੁੰਡੀਆਂ
ਫੜਿਆ।
ਤੇ ਨਿਆਣੇ ਤੋਂ ਡਰਦੀ ਆ ਉਹ ਵੀ।
ਚੁੰਡੀਆਂ ਮਾਰ ਦੇਣਾ, ਐ ਨਹੀਂ।
ਚੱਲ ਤੂੰ ਆ ਜਾ ਐਵੇਂ ਇਹਨਾਂ ਨੇ ਆ ਤੂੰ ਆ ਲਾ ਲੋਰ ਲਿਬੜ ਗਈ ਸਾਰੀ। ਚੱਲ ਟਿਊਸ਼ਨ ਛੱਡ ਗਿਆ
ਗਿਆ ਸਾਈਕਲ।
ਗਿਆ ਅੱਗੇ ਤੂੰ ਲੈ ਕੇ ਦੇਣਾ ਜਿਹੜਾ।
ਲਓ ਜੀ, ਲਓ ਜੀ, vansh ਨੂੰ ਤਾਂ ਮਿਲ ਗਿਆ ਸਾਈਕਲ। ਪੁੱਤ ਕਿਹੜਾ ਮਿਲਿਆ, ਗੇਅਰ ਵਾਲਾ? vansh ਓਏ vansh, ਸਾਈਕਲ ਕਿਹੜਾ ਸੀ, ਗੇਅਰ ਵਾਲਾ ਕਿ ਦੂਜਾ ਬਿਨਾਂ ਗੇਅਰਾਂ ਤੋਂ?
ਲੋ ਬਈ, ਹੁਣ ਇਹ ਤਾਂ ਮੰਨਦੇ ਨਹੀਂ ਆ ਸਿੰਗਾਂ ਨੂੰ ਹੱਥ ਲੱਗਾ ਕਿ ਨਹੀਂ, ਤੇ ਤੁਸੀਂ ਕਮੈਂਟ 'ਚ ਜ਼ਰੂਰ ਦੱਸਿਓ ਲੱਗਾ ਕਿ ਨਹੀਂ। ਜੇ ਕਮੈਂਟ ਆ ਗਏ ਤੇ ਸਹੀ ਹੋਇਆ ਤੇ ਤੁਹਾਨੂੰ ਲੈ ਕੇ ਦੇਣਾ ਪੈਣਾ।
ਲੈ ਪੱਕਾ, ਜੇ ਤਾਂ ਲੋਕਾਂ ਨੇ ਕਹਿਤਾ ਕਿ ਹਾਂ ਵਾਕਿਆ vansh ਨੇ ਸਿੰਗਾਂ ਨੂੰ ਹੱਥ ਲਾਇਆ ਤੇ ਸਾਈਕਲ ਮਿਲ ਜੂਗਾ, ਤੇ ਜੇ ਉਹਨਾਂ ਨੇ ਕਿਹਾ ਨਹੀਂ ਲੱਗਾ ਤੇ ਫੇਰ ਨਹੀਂ ਮਿਲਣਾਗਾ ਬਾਈ, ਸਿੱਧੀ ਗੱਲ ਆ ਹੁਣ, ਚਾਹੇ ਗੁੱਸੇ ਨਾਲ ਤੇ ਚਾਹੇ ਰਾਜੀ ਰਹੇ। ਓਕੇ, ਉਹ ਵੇਲਾ ਦਾਦੀ ਦੀ ਖੋਲਣ ਲੱਗੀ, ਉਹ ਵੇਲਾ ਕੁਛ ਨਹੀਂ ਕਹਿੰਦੀ, ਠੀਕ ਆ?
ਤੇ ਰੋਜ਼ ਦਾ ਕੰਮ ਆ ਉਹ ਤਾਂ।
ਤੇ ਤੂੰ ਵੀ ਰੋਜ਼ ਦਾ ਸਿੱਖਣਾ। ਤੇ ਚਲੋ ਓਕੇ ਬਾਈ ਕਰ ਦਈਏ ਫਿਰ ਆਪਾਂ ਵਲੌਗ ਨੂੰ, ਤੇ ਕਮੈਂਟ ਜ਼ਰੂਰ ਕਰਿਓ ਵੀ ਲੱਗਾ ਹੈ ਕਿ ਨਹੀਂ ਲੱਗਾ ਸਿੰਗਾਂ ਨੂੰ ਹੱਥ, ਫਿਰ ਆਪਾਂ ਇਹਨੂੰ ਸਾਈਕਲ ਲੈ ਦਾਂਗੇ। ਚਲੋ ਤੇ ਚਲੋ ਇਸ ਦੇ ਨਾਲ ਹੀ ਆਪਾਂ ਵਲੌਗ ਨੂੰ ਕਰਦੇ ਆਂ ਐਂਡ, ਤੇ ਜ਼ਰੂਰ ਕਮੈਂਟ ਕਰਿਓ ਕਿਉਂਕਿ ਮਸਲਾ ਕਿਹਦਾ ਹੈ?
ਸਾਈਕਲ।
ਮਸਲਾ ਸਾਈਕਲ ਦਾ, ਠੀਕ ਹੈ ਜੀ। ਤੇ ਸਾਰੇ ਹੱਸਦੇ ਵਸਦੇ ਰਹੋ।